ਫੰਡ ਰੁਕਣ ਤੋਂ ਬਾਅਦ ਝੁਕੀ ਪੰਜਾਬ ਸਰਕਾਰ। ਆਮ ਆਦਮੀ ਕਲੀਨਿਕਾਂ ਦੇ ਨਾਮ 'ਚ ਬਦਲਾਅ। 400 ਕਲੀਨਿਕਾਂ ਤੋਂ ਹਟੇਗੀ ਮੁੱਖ ਮੰਤਰੀ ਦੀ ਫੋਟੋ। ਪਹਿਲਾਂ ਤੁਸੀਂ ਆਮ ਆਦਮੀ ਕਲੀਨਿਕ ਲਿਖਿਆ ਪੜ੍ਹਦੇ ਸੀ ਤੇ ਨਾਲ ਹੀ ਸੀਐਮ ਸਾਹਿਬ ਦੀ ਫੋਟੋ ਵੇਖਦੇ ਸੀ। ਹੁਣ ਉਹ ਨਾਮ ਅਤੇ ਉਹ ਫੋਟੋ ਨਹੀਂ ਵਿਖਾਈ ਦੇਵੇਗੀ। ਜੀ ਹਾਂ, ਬਿਲਕੁਲ ਸਹੀ ਸੁਣਿਆ ਤੁਸੀਂ। ਪੰਜਾਬ ਸਰਕਾਰ ਹੁਣ ਕਲੀਨਿਕਾਂ ਦਾ ਨਾਮ ਤੇ ਤਸਵੀਰ ਬਦਲਣ ਦੀ ਤਿਆਰੀ 'ਚ ਹੈ ਤੇ ਇਸ ਤਿਆਰੀ ਦੀ ਵਜ੍ਹਾ ਹੈ ਕੇਂਦਰ ਵੱਲੋਂ ਰੋਕੇ ਗਏ ਐਨਐਚਐਮ ਫੰਡ, ਕਿਉਂਕਿ ਇਹਨਾਂ ਕਲੀਨਿਕਾਂ 'ਚ ਕੇਂਦਰ ਸਰਕਾਰ ਫੰਡ ਦਿੰਦੀ ਹੈ ਤੇ ਕੇਂਦਰ ਨੇ ਐਨਐਚਐਮ ਫੰਡ ਰੋਕ ਦਿੱਤੇ ਸਨ। ਵਿਵਾਦ ਲੰਬਾ ਸਮਾਂ ਚੱਲਦਾ ਰਿਹਾ ਤੇ ਹੁਣ ਆਖਰ ਪੰਜਾਬ ਸਰਕਾਰ ਨੂੰ ਇਹ ਨਾਮ ਬਦਲਣ ਦੀ ਗੱਲ ਮੰਨਣੀ ਹੀ ਪਈ। 870 ਆਮ ਆਦਮੀ ਕਲੀਨਿਕਾਂ 'ਚੋਂ 400 ਕਲੀਨਿਕਾਂ ਦਾ ਨਾਮ ਬਦਲਿਆ ਜਾਵੇਗਾ, ਜੋ ਹੁਣ ਆਯੁਸ਼ਮਾਨ ਆਰੋਗਯ ਕੇਂਦਰ ਬਣ ਜਾਵੇਗਾ।
ਗੱਲ ਇਹ ਹੈਗੀ ਆ ਵੀ ਜਦੋਂ ਕੋਈ ਆਪਣਾ ਦੋ ਪਾਰਟੀਆਂ ਹੁੰਦੀਆਂ ਨਾ ਜੀ, ਉਹਨਾਂ ਦਾ ਆਪਸ ਦੇ ਵਿੱਚ ਡਾਇਲੋਗ ਹੁੰਦਾ, we are in dialogue. ਤੇ ਜਿਹੜਾ ਨਾਂ ਉਹਨਾਂ ਨੇ ਵੀ ਪ੍ਰਪੋਜ਼ ਕੀਤਾ ਸੀਗਾ, ਉਹ ਮਤਲਬ ਸਾਡੀਆਂ ਉਹਦੇ ਬਾਰੇ ਕੁਝ ਸਾਡਾ ਵਿਚਾਰ ਸੀਗਾ, ਰੈਜ਼ਰਵੇਸ਼ਨ ਸੀਗੀਆਂ ਸਾਡੇ ਨਾਂ ਬਾਰੇ ਜਾਂ ਫੋਟੋ ਬਾਰੇ ਉਹਨਾਂ ਦੀ ਰੈਜ਼ਰਵੇਸ਼ਨ ਸੀਗੀਆਂ। ਸੋ ਅਸੀਂ ਆਪਸ 'ਚ ਡਿਸਕਸ ਕਰ ਰਹੇ ਹਾਂ ਜੀ ਤੇ ਅਸੀਂ ਆਲਮੋਸਟ ਜਿਹੜਾ ਸਾਡਾ ਕੰਸੈਂਸਸ ਤੇ ਪਹੁੰਚ ਗਏ ਹਾਂ। ਉਹ ਜਦੋਂ ਫਾਈਨਲ ਹੋ ਜਾਏਗਾ, ਮਤਲਬ ਸਾਰਾ ਕੁਝ ਸਾਡੇ ਨਾਲ ਸ਼ੇਅਰ ਕਰਾਂਗੇ ਜੀ। ਸੋ ਜਿਹੜੀਆਂ ਹੈਲਥ ਡਿਪਾਰਟਮੈਂਟ ਦੀਆਂ ਬਿਲਡਿੰਗ ਨਹੀਂ ਆ, ਉਹਨਾਂ ਤੇ ਉਹ ਲਾਗੂ ਨਹੀਂ ਹੋਏਗਾ ਜੀ। ਜਿਹੜੀ ਉਹ ਪੰਜਾਬ ਦੀ ਸਕੀਮ ਹੈ, ਉਹਦੇ ਵਿੱਚ ਸਾਰਾ ਕੁਝ ਐਜ਼ it is ਰਹੇਗਾ। ਲੇਕਿਨ ਜਿਹੜੀਆਂ ਜਿੱਥੇ ਸੈਂਟਰ ਗਵਰਨਮੈਂਟ ਤੇ ਪੰਜਾਬ ਗਵਰਨਮੈਂਟ ਦੀ ਜਿਹੜੀ ਹੈਗੀ ਆ ਫੰਡਿੰਗ ਜਿਹੜੀ 60-40 ਆ, ਹਾਲਾਂਕਿ ਜਦੋਂ ਅਸੀਂ 40 ਕਹਿੰਦੇ ਆ, ਲੈਂਡ ਪੰਜਾਬ ਦੀ ਆ, ਬਿਲਡਿੰਗ ਪੁਰਾਣੀਆਂ ਜਿਹੜੀਆਂ ਬਣੀਆਂ ਹੋਈਆਂ ਪੰਜਾਬ ਦੀਆਂ ਹੈਗੀਆਂ। ਸੋ ਪੰਜਾਬ ਦੀ ਕੰਟਰੀਬਿਊਸ਼ਨ 60% ਤੋਂ ਵੱਧ ਹੈ। ਉੱਥੇ ਕੋ ਬ੍ਰਾਂਡਿੰਗ ਹੋਏਗੀ ਜੀ, ਨਾ ਉਹਨਾਂ ਦੀ ਨਾ ਸਾਡੀ ਦੇਰ, ਕਿਉਂਕਿ ਇਹਦੇ ਵਿੱਚ ਕੋ ਫੰਡਡ ਹੈ। ਉੱਥੇ ਜਿੱਥੇ ਕੋ ਫੰਡਡ ਹੈ, ਉੱਥੇ ਕੋ ਬ੍ਰਾਂਡਿੰਗ ਹੋਏਗੀ, ਜਿੱਥੇ ਸਟੇਟ ਫੰਡਿੰਗ ਹੈ ਸਾਰੀ, ਉੱਥੇ ਸਟੇਟ ਦੀ ਬ੍ਰਾਂਡਿੰਗ।
ਪੰਜਾਬ ਨੂੰ 650 ਕਰੋੜ ਦੇ ਨਵੇਂ ਫੰਡ ਮਿਲਣਗੇ। ਦੱਸ ਦਈਏ ਕਿ ਜਦ ਤੋਂ ਇਹਨਾਂ ਕਲੀਨਿਕਾਂ ਦਾ ਨਾਮ ਆਮ ਆਦਮੀ ਕਲੀਨਿਕ ਰੱਖਿਆ ਗਿਆ, ਉਸ ਤੋਂ ਬਾਅਦ ਕੇਂਦਰ ਵੱਲੋਂ ਫੰਡ ਰੋਕ ਦਿੱਤੇ ਗਏ ਨੇ। ਬਿਆਨਬਾਜ਼ੀਆਂ ਹੋਈਆਂ, ਬਿਆਨਬਾਜ਼ੀ ਫੰਡਾਂ ਨੂੰ ਲੈ ਕੇ, ਬਿਆਨਬਾਜ਼ੀ ਨਾਮ ਨੂੰ ਲੈ ਕੇ, ਤੇ ਹੁਣ ਬਿਆਨਾਂ ਤੋਂ ਬਾਅਦ ਆਮ ਲੋਕਾਂ ਦੇ ਨੁਕਸਾਨ ਤੋਂ ਬਾਅਦ ਆਖਰਕਾਰ ਨਾਮ ਬਦਲਿਆ ਜਾ ਰਿਹਾ ਹੈ। ਪੰਜਾਬ ਦੇ ਲੋਕ ਵਿਰੋਧੀ ਸਿਆਸੀ ਪਾਰਟੀਆਂ ਸਵਾਲ ਖੜੇ ਕਰ ਰਹੀਆਂ ਨੇ ਕਿ ਜਦ ਆਖਰ ਨੂੰ ਨਾਮ ਬਦਲਣਾ ਹੀ ਸੀ ਤਾਂ ਆਮ ਲੋਕਾਂ ਨੂੰ ਇੰਨਾ ਸਮਾਂ ਸਹੂਲਤਾਂ ਤੋਂ ਸੱਖਣਾ ਕਿਉਂ ਰੱਖਿਆ ਗਿਆ? ਕੁਝ ਇਸ ਤਰ੍ਹਾਂ ਦਾ ਸਵਾਲ ਸਾਡੇ ਪੱਤਰਕਾਰ ਜਸਪ੍ਰੀਤ ਅਸ਼ਕ ਨੇ ਜਦ ਪੰਜਾਬ ਦੇ ਖਜ਼ਾਨਾ ਮੰਤਰੀ ਨੂੰ ਪੁੱਛਿਆ ਤਾਂ ਉਹ ਜਵਾਬ ਦੇਣ ਤੋਂ ਭੱਜਦੇ ਨਜ਼ਰ ਆਏ।
ਚੀਮਾ ਸਾਹਿਬ, ਸਿਰਫ ਇੱਕ ਸਵਾਲ ਹੈਗਾ ਆ ਕਿ ਮੁਹੱਲਾ ਕਲੀਨਿਕ ਦਾ ਜਿਹੜਾ ਨਾਮ ਬਦਲਣ ਦੀ ਗੱਲ ਕਹੀ ਗਈ ਹੈ, ਉਸ ਨਾਲ ਸੀਐਮ ਦੀ ਫੋਟੋ ਲਾਉਣੀ ਪਲੀਜ਼।
ਬ੍ਰਦਰ, ਮੈਂ ਪਹਿਲਾਂ ਵੀ ਆਲਰੇਡੀ ਜਵਾਬ ਦੇ ਚੁੱਕਿਆ, ਮੈਂ ਨਹੀਂ ਦੇਖਿਆ। ਤੁਸੀਂ ਮੈਨੂੰ ਪਤਾ ਪੀਟੀਸੀ ਵਾਲਿਓ, ਰਹਿਣ ਦਿਓ।
ਨਹੀਂ, ਪੀਟੀਸੀ ਦਾ ਵਾਲੇ ਸਵਾਲ ਤਾਂ ਸਰ ਪੁੱਛ ਰਿਹਾ, ਜਿਹੜਾ ਕਰਜ਼ਾ ਜਿਹੜਾ ਪੰਜਾਬ 'ਚ ਉਹਦੀ ਦੱਸ ਦਿਓ। ਸੋ ਦੇਖੋ, ਸਾਫ਼ ਤੌਰ ਤੇ ਇਹ ਕਹਿਣਾ ਇਹਨਾਂ ਦਾ ਕਿ ਚੈਨਲ ਦਾ ਨਾਮ ਲੈ ਕੇ ਕਿ ਇੱਥੇ ਮੈਂ ਗੱਲ ਨਹੀਂ ਕਰਨਾ ਚਾਹੁੰਦਾ, ਤੇ ਭੱਜਦੇ ਨਜ਼ਰ ਆਏ ਨੇ ਹਰਪਾਲ ਚੀਮਾ ਸਵਾਲ ਤੋਂ। ਕੈਮਰਾਮੈਨ ਤੰਜੇ ਸ਼ਰਮਾ ਦੇ ਨਾਲ ਜਸਪ੍ਰੀਤ ਸਿੰਘ ਅਸ਼ਕ, PTC news, Chandigarh.